ਮੈਂ ਮਦਈ ਮੁਕੱਦਮਾ ਇਕਬਾਲ ਸਿੰਘ। ਅੱਜ ਅਸੀਂ ਐਸਐਸਪੀ ਸਾਹਿਬ ਸਾਡੇ ਜਗਰਾਉਂ ਨਵੇਂ ਆਏ ਆ, ਡਾਕਟਰ ਅੰਕੁਰ ਗੁਪਤਾ ਜੀ, ਉਹਨਾਂ ਨੂੰ ਮਿਲਣ ਵਾਸਤੇ ਅਸੀਂ ਸਾਡੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ, ਸਾਡੇ ਸੰਘਰਸ਼ ਕਮੇਟੀ ਦੇ ਕਨਵੀਨਰ ਜਸਦੇਵ ਸਿੰਘ ਲਲਤੋਂ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜ ਛੇ ਜਥੇਬੰਦੀਆਂ ਦੇ ਸਾਡੇ ਆਗੂ ਉਹ ਅਸੀਂ ਇੱਥੇ ਪਹੁੰਚੇ ਸੀਗੇ। ਐਸਐਸਪੀ ਸਾਹਿਬ ਦੇ ਨਾਲ ਮੁਲਾਕਾਤ ਹੋਈ, ਉਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਅੱਜ ਲਿਆਂਦਾ ਵਾ ਕਿ ਥਾਣਾ ਸਿਟੀ ਜਗਰਾਉਂ ਦੇ ਮੂਹਰੇ ਪਿਛਲੇ ਪੌਣੇ ਤਿੰਨ ਸਾਲਾਂ ਦੇ ਉੱਤੋਂ ਅਸੀਂ ਲਗਾਤਾਰ ਧਰਨੇ ਤੇ ਬੈਠੇ ਹਾਂ, ਜਿਹਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਆ ਉਹ ਜਿਹੜਾ ਮੁਕੱਦਮਾ ਇੱਕ ਅਧੂਰਾ ਜਿਹਾ ਦਰਜ ਹੋਇਆ ਵਾ, ਉਹਦੇ ਆਧਾਰ ਦੇ ਉੱਤੇ ਦੋਸ਼ੀਆਂ ਦੀ ਗ੍ਰਿਫਤਾਰੀ ਤੇ ਜਿਹੜਾ ਮੁਆਵਜ਼ਾ ਵਾ ਉਹਦੀ ਮੰਗ ਨੂੰ ਬਾਰੇ ਉਹਨਾਂ ਦੇ ਧਿਆਨ ਦੇ ਵਿੱਚ ਅਸੀਂ ਲਿਆਂਦਾ ਵਾ। ਦੂਜਾ ਜਿਹੜਾ ਸਾਡਾ ਦੂਜਾ ਪਰਿਵਾਰ ਆ ਜੋ ਪੁਲਿਸ ਅੱਤਿਆਚਾਰਾਂ ਦਾ ਬਰਾਬਰ ਦਾ ਸ਼ਿਕਾਰ ਆ ਔਰ ਉਸ ਤੋਂ ਵੱਧ ਸ਼ਿਕਾਰ ਆ, ਜਿਹਦਾ ਐਫ ਆਈ ਆਰ ਦੇ ਵਿੱਚ ਨਾਂ ਹੀ ਨਹੀਂ ਪਾਇਆ, ਮੇਰੀ ਭਰਜਾਈ ਮਨਪ੍ਰੀਤ ਕੌਰ ਤੇ ਭਰਾ ਦਰਸ਼ਨ ਸਿੰਘ ਤੇ ਬੱਚੇ, ਕਿਉਂਕਿ ਉਹਨਾਂ ਨੂੰ ਵੀ ਉਸ ਟਾਈਮ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਗਿਆ, ਅੱਤਿਆਚਾਰ ਕੀਤਾ ਔਰ ਉਸ ਤੋਂ ਬਾਅਦ ਕੇਸ ਦੇ ਵਿੱਚ ਫਸਾਤਾ। ਉਸ ਸੰਬੰਧ ਦੇ ਵਿੱਚ ਅਜੇ ਤੱਕ ਸਾਡੇ ਵੱਖ-ਵੱਖ ਬਿਆਨਾਂ ਦੇ ਔਰ ਪੜਤਾਲਾਂ ਦੇ ਬਾਵਜੂਦ, ਹੁਕਮਾਂ ਦੇ ਬਾਵਜੂਦ ਕਮਿਸ਼ਨਾਂ ਦੇ ਜਿਹੜੀ ਐਫ ਆਈ ਆਰ ਦਰਜ ਆ ਉਹ ਨਹੀਂ ਹੋਈ। ਅੱਜ ਅਸੀਂ ਮਤਲਬ ਇਹ ਮੰਗ ਕੀਤੀ ਆ ਲਿਖਤੀ ਰੂਪ ਦੇ ਵਿੱਚ ਐਸਐਸਪੀ ਸਾਹਿਬ ਤੋਂ ਕਿ ਵੀ ਜਿਹੜੀ ਮਨਪ੍ਰੀਤ ਕੌਰ ਦੇ ਪਰਿਵਾਰ ਦੇ ਨਾਲ ਜੋ ਅੱਤਿਆਚਾਰ ਹੋਇਆ ਹੋਇਆ ਉਹਦੇ ਸੰਬੰਧ ਵਿੱਚ ਵੱਖਰੀ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਜਾਵੇ, ਤਾਂ ਕਿ ਜਿਹੜਾ ਉਹ ਪਰਿਵਾਰ ਆ ਉਹਨਾਂ ਨੂੰ ਜਿਹੜਾ ਮੁਆਵਜ਼ਾ ਨਿਆਂ ਉਹ ਮਤਲਬ ਮਿਲਣ ਦੀ ਆਸ ਆ ਜਿਹੜੀ ਉਹ ਬੱਝ ਸਕੇ। ਇਹ ਸਾਡਾ ਜਿਹੜਾ ਮੁੱਖ ਮਤਲਬ ਅੱਜ ਦਾ ਜਿਹੜਾ ਐਸਐਸਪੀ ਸਾਹਿਬ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਵੀ ਮੈਂ ਜਲਦੀ ਹੀ ਇਹ ਸਾਰੇ ਮਾਮਲੇ ਨੂੰ ਘੋਖ ਕੇ ਕਾਨੂੰਨੀ ਜਿਹੜੀ ਬਣਦੀ ਕਾਰਵਾਈ ਉਹ ਅਸੀਂ ਕਰਾਂਗੇ। ਇਸ ਤੋਂ ਬਿਨਾਂ ਉਹਨਾਂ ਨੇ ਇੱਕ ਹਫ਼ਤੇ ਤੱਕ ਦਾ ਜਿਹੜਾ ਟਾਈਮ ਆ ਉਹ ਕਿਹਾ ਵਾ ਵੀ ਇੱਕ ਹਫ਼ਤੇ ਬਾਅਦ ਤੁਸੀਂ ਮੈਨੂੰ ਦੁਬਾਰਾ ਮਿਲ ਸਕਦੇ।
ਜਸਦੇਵ ਸਿੰਘ ਲਲਤੋਂ, ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਜੋ ਸਾਡਾ ਜਗਰਾਉਂ ਮੋਰਚਾ ਚੱਲ ਰਿਹਾ ਸਿਟੀ ਥਾਣੇ ਦੇ ਮੂਹਰੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਤੋਂ, ਉਸ ਦੀਆਂ ਮੰਗਾਂ ਨੂੰ ਲੈ ਕੇ ਬਕਾਇਦਾ ਅਸੀਂ ਪੰਜ ਜਥੇਬੰਦੀਆਂ ਵੱਲੋਂ ਵਫਦ ਮਿਲੇ ਸੀਗੇ। ਗਿਆਰਾਂ ਜਥੇਬੰਦੀਆਂ ਕੋਲ ਅਸੀਂ ਉੱਥੇ ਲੜਾਈ ਲੜ ਰਹੇ ਹਾਂ। ਸੋ ਉਹਨਾਂ ਦੀ ਨੁਮਾਇੰਦਗੀ ਕਰਦੇ ਹੋਏ ਪੰਜੇ ਜਥੇਬੰਦੀਆਂ ਦੇ ਆਗੂ ਗਏ ਸੀਗੇ। ਐਸਐਸਪੀ ਸਾਹਿਬ ਨਾਲ ਸਾਡੀ ਗੱਲ ਹੋਈ ਤਿੰਨ ਗੱਲਾਂ ਤੇ। ਪਹਿਲਾ, ਜਿਹੜਾ ਦੂਜਾ ਪੀੜਤ ਪਰਿਵਾਰ ਆ ਬੀਬੀ ਮਨਪ੍ਰੀਤ ਕੌਰ ਦਾ, ਉਸ ਦੀ ਐਫ ਆਈ ਆਰ ਅੱਜ ਤੱਕ ਦਰਜ ਨਹੀਂ ਹੋਈ, ਉਹ ਅਸੀਂ ਮੰਗ ਕਰ ਰਹੇ ਹਾਂ।
ਮਨਪ੍ਰੀਤ, ਚਲੋ
ਮਨਪ੍ਰੀਤ ਹੀ।
ਉਹ ਅਸੀਂ ਮੰਗ ਕਰ ਰਹੇ ਹਾਂ ਕਿ ਉਹ ਦਰਜ ਕੀਤੀ ਜਾਵੇ ਐਫ ਆਈ ਆਰ ਉਸ ਪਰਿਵਾਰ ਵੱਲੋਂ, ਤਾਂ ਜੋ ਉਹਨਾਂ ਨੂੰ ਵੀ ਇਨਸਾਫ ਮਿਲ ਸਕੇ, ਯੋਗ ਮੁਆਵਜ਼ਾ ਮਿਲ ਸਕੇ, ਕੇਸ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਪੱਖ ਉਹਨੂੰ ਅਦਾਲਤ ਵਿੱਚ ਵੀ ਗਾਹਾਂ ਅੱਗੇ ਜਾ ਕੇ ਨਿਆਂ ਮਿਲ ਸਕੇ। ਸੋ ਉਹਨਾਂ ਨੇ ਮੰਨਿਆ ਵੀ ਹਾਂ, ਇਹ ਅਸੀਂ ਜਲਦੀ ਕਾਰਵਾਈ ਕਰਾਂਗੇ। ਦੂਜੀ ਸਾਡੀ ਇਹ ਸੀਗਾ ਵੀ ਇਸ ਮੋਰਚੇ ਦੇ ਪ੍ਰਸੰਗ ਦੇ ਵਿੱਚ ਜਿਹੜਾ ਹੈਗਾ ਪੀੜਤ ਪਰਿਵਾਰਾਂ ਨੂੰ ਉਹ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੀ ਮਾਲ ਮਹਿਕਮੇ ਵੱਲੋਂ ਸਿਫਾਰਿਸ਼ ਕੀਤੀ ਆ। ਪਹਿਲਾਂ ਐਸਐਸਪੀ ਦਫ਼ਤਰ ਨੇ ਵੀ ਜਨਰਲ ਸਿਫਾਰਿਸ਼ ਕੀਤੀ ਸੀ ਮੁਆਵਜ਼ੇ ਦੀ, ਪਰੰਤੂ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਜਿਹੜਾ ਮਿਲਿਆ ਉਹ ਥੋੜ੍ਹਾ ਮੁਆਵਜ਼ਾ ਮਿਲਿਆ ਹੈਗਾ ਤੇ ਪੂਰਾ ਬਣਦਾ ਮੁਆਵਜ਼ਾ ਜਿਹੜਾ ਐਸਐਸਪੀ ਦਫ਼ਤਰ ਵੱਲੋਂ ਜੋ ਸਿਫਾਰਿਸ਼ ਆ ਉਹ ਠੋਸ ਰੂਪ ਦੇ ਵਿੱਚ ਜਾਵੇ ਤਾਂ ਜੋ ਮੁਆਵਜ਼ਾ ਮਿਲ ਸਕੇ। ਡੀਸੀ ਵੱਲੋਂ ਠੋਸ ਜਾ ਚੁੱਕੀ ਆ, ਛੇ ਕਰੋੜ ਦੇ ਮੁਆਵਜ਼ੇ ਦੀ ਮਾਲ ਮਹਿਕਮੇ ਵੱਲੋਂ ਜਾ ਚੁੱਕੀ ਆ। ਉਸੇ ਬੇਸ ਦੇ ਉੱਤੇ ਇੱਥੇ ਵੀ ਅਸੀਂ ਕਹਿੰਦੇ ਆ ਵੀ ਮੁਆਵਜ਼ੇ ਦੀ ਜਿਹੜੀ ਹੈਗੀ ਬਣਦੀ ਜਾਣੀ ਚਾਹੀਦੀ ਆ। ਤੇ ਤੀਜੀ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਦੋਸ਼ੀਆਂ ਦੀ ਗ੍ਰਿਫਤਾਰੀ, ਜੋ ਕਿ ਡੀਐਸਪੀ ਗੁਰਿੰਦਰਬਲ ਆ, ਏਐਸਆਈ ਰਾਜਵੀਰ ਆ, ਕੋਠੇ ਸ਼ੇਰ ਜੰਗ ਸਾਬਕਾ ਸਰਪੰਚ ਹਰਜੀਤ ਸਿੰਘ ਆ, ਧਿਆਨ ਸਿੰਘ ਪੰਚ ਮਰ ਚੁੱਕੇ ਆ। ਇਹ ਤਿੰਨੇ ਦੋਸ਼ੀ ਉਹ ਜਿਉਂਦੇ ਨੇ, ਇਹਨਾਂ ਦੀ ਗ੍ਰਿਫਤਾਰੀ ਬਿਨਾਂ ਕਿਸੇ ਦੇਰੀ ਤੋਂ ਹੋਣੀ ਚਾਹੀਦੀ ਆ। ਇਸੇ ਗੱਲ ਲਈ ਇਹ ਮੋਰਚਾ ਚੱਲ ਰਿਹਾ ਤਿੰਨ ਸਾਲ ਤੋਂ ਤਕਰੀਬਨ ਔਰ ਚੱਲਦਾ ਰਹੂਗਾ ਜਦ ਤੱਕ ਨਹੀਂ ਹੋਊਗੀ। ਐਸਐਸਪੀ ਸਾਹਿਬ ਨੇ ਯਕੀਨ ਦਵਾਇਆ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕਰਨਗੇ। ਇੱਕ ਹਫ਼ਤੇ ਦਾ ਸਾਨੂੰ ਸਮਾਂ ਦਿੱਤਾ, ਉਦੋਂ ਬਾਅਦ ਫੇਰ ਮਿਲਾਂਗੇ ਵਫਦ, ਤਿੰਨਾਂ ਮੰਗਾਂ ਦੇ ਉੱਤੇ ਕਾਰਵਾਈ ਅੱਗੇ ਵਧੂ। ਉਸ ਤੋਂ ਅਗਲੀ ਗੱਲ ਲੋਕ ਸੁਣਦੇ ਹੀ ਸ਼ਾਰਟ ਹੁੰਦੇ ਗਾ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ। ਇੱਕ ਮੰਗ ਮੰਗ ਪੱਤਰ ਤਾਂ ਧਰਨੇ ਸੰਬੰਧੀ ਹੈ ਕਿ ਉਹ ਧਰਨਾ ਕਿਉਂ ਲੱਗਿਆ ਹੋਇਆ, ਜਿਹਦੇ ਵਿੱਚ ਦੋ ਪਰਿਵਾਰ ਬਹੁਤ ਪੀੜਤ ਆ। ਇੱਕ ਜਿਹਦੇ ਵਿੱਚ ਮਨਪ੍ਰੀਤ ਕੌਰ ਧਾਲੀਵਾਲ ਆ, ਇਕਬਾਲ ਸਿੰਘ ਜੀ ਹੈ। ਕਿਸੇ ਨਾ ਕਿਸੇ ਕਾਰਨ ਮਨਪ੍ਰੀਤ ਧਾਲੀਵਾਲ ਦਾ ਨਾਂ ਐਫ ਆਈ ਆਰ ਚੋਂ ਮਿਸਪਲੇਸ ਹੋ ਗਿਆ, ਪਰ ਇਹ ਕਿਤੇ ਨਾ ਕਿਤੇ ਟੈਕਨੀਕਲ ਗਲਤੀ ਜਾਂ ਰਿਟਨ ਗਲਤੀ ਦੇ ਕਾਰਨ ਨਿਆਂ ਖਤਮ ਨਹੀਂ ਹੋ ਜਾਂਦਾ, ਕਿਉਂਕਿ ਨਿਆਂ ਤਾਂ ਜਾਗਦਾ ਹੀ ਰਹਿੰਦਾ। ਅਸੀਂ ਉਸ ਨਿਆਂ ਦੀ ਖਾਤਰ ਇਹ ਧਰਨੇ ਲਾਏ ਹੋਏ ਆ, ਸਾਰਾ ਕੁਝ ਕਰ ਰਹੇ ਆ, ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਉਸੇ ਨਿਆਂ ਦੀ ਮੰਗ ਕਰਦੇ ਆ। ਐਸਐਸਪੀ ਸਾਹਿਬ ਨੇ ਸਾਨੂੰ ਰਿਸਪੌਂਸ ਦਿੱਤਾ ਕਿ ਮੈਂ ਯੋਗ ਕਾਰਵਾਈ ਕਰੂੰਗਾ, ਧੰਨਵਾਦ ਕਰਦੇ ਆ। ਨਾਲ ਦੀ ਨਾਲ ਹੀ ਜਿਹੜਾ ਉਹ ਗੁਰਿੰਦਰਵਾਲ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਆ। ਪਰ ਦੇਖਿਆ ਜਾਵੇ ਤਾਂ ਐਸਐਸਪੀ ਸਾਹਿਬ ਦੇ ਆਉਣ ਤੋਂ ਪਹਿਲਾਂ ਜੋ ਇੱਥੋਂ ਦੀ ਸਥਿਤੀ ਸੀ ਰੂਲ ਐਂਡ ਰੈਗੂਲੇਸ਼ਨ ਦੀ, ਉਹ ਬਹੁਤ ਵਿਗੜ ਚੁੱਕੀ ਸੀ। ਉਸੇ ਦੇ ਸੰਦਰਭ ਵਿੱਚ ਸਾਡੇ ਇੱਥੇ ਇੱਕ ਉੱਘੇ ਪੱਤਰਕਾਰ ਨਸੀਬ ਵਿਰਕ ਆ, ਜਿਨ੍ਹਾਂ ਨੇ ਇੱਥੋਂ ਦੀ ਵਿਧਾਇਕਾ ਦੇ ਖਿਲਾਫ ਜਿਹੜੀਆਂ ਚੋਰ ਮੋਰੀਆਂ ਦੇ ਵਿੱਚ ਦੀ ਉਹ ਚੋਰੀਆਂ, ਕਦੇ ਬੂਟੇ ਲੈ ਲਏ, ਕਦੇ ਮਾਈਨਿੰਗ ਕਰ ਲਈ, ਕਦੇ ਕੁਛ ਕਰ ਲਿਆ, ਉਹਦੇ ਖਿਲਾਫ ਇਹ ਆਵਾਜ਼ ਚੱਕਦੇ ਸੀ। ਤਾਂ ਇਹਨਾਂ ਤੇ ਤਿੰਨ ਤਰੀਕ ਨੂੰ ਜਾਨਲੇਵਾ ਹਮਲਾ ਇੱਥੋਂ ਦੀ ਵਿਧਾਇਕਾ ਤੋਂ ਆਪਦੇ ਗੁੰਡੇ ਭੇਜ ਕੇ ਕਰਵਾਇਆ ਗਿਆ, ਜਿਹੜੀ ਗੱਲ ਤੱਥਾਂ ਤੇ ਆਧਾਰਿਤ ਹੈ। ਤੇ ਅਜੇ ਤੱਕ ਵੀ ਉਹ ਅਣਪਛਾਤੇ ਹੀ ਕਹੀ ਜਾਂਦੇ ਆ, ਜਦੋਂ ਕਿ ਇਹਨਾਂ ਨੇ ਪਛਾਣ ਲਿਆ, ਉਹਦੀ ਫੋਟੋ, ਉਹਦਾ ਨੰਬਰ, ਕਾਲ, ਸਾਰਾ ਕੁਝ ਟਰੇਸ ਹੋ ਗਿਆ। ਤਾਂ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਕਿ ਇਹਦੇ ਤੇ ਗੌਰ ਨਾਲ ਕੀਤਾ ਜਾਵੇ। ਅਸੀਂ ਪਹਿਲਾਂ ਵੀ ਮੈਮੋਰੰਡਮ ਦਿੱਤਾ ਕਿ ਇਸ ਤੇ ਗੌਰ ਕੀਤੀ ਜਾਵੇ ਤੇ ਉਹਨਾਂ ਤੇ ਦੋਸ਼ੀਆਂ ਨੂੰ ਫੜਿਆ ਜਾਵੇ, ਪਰਚੇ ਦਰਜ ਕੀਤੇ ਜਾਣ ਬਣਦੀਆਂ ਧਾਰਾਵਾਂ ਦੇ ਅਨੁਸਾਰ। ਨਹੀਂ ਤਾਂ ਸਾਡਾ ਸੰਘਰਸ਼ ਮੈਮੋਰੰਡਮ ਦੇ ਅਨੁਸਾਰ ਵੀ ਸੱਤ ਦਿਨ ਦਿੱਤੇ ਸੀ, ਨਹੀਂ ਉਦੋਂ ਬਾਅਦ ਅਸੀਂ ਤਿੱਖਾ ਸੰਘਰਸ਼ ਕਰਾਂਗੇ ਔਰ ਕੋਈ ਵੀ ਉਹ ਸੰਘਰਸ਼ ਹੋ ਸਕਦਾ, ਸੜਕਾਂ ਵੀ ਘੇਰ ਸਕਦੇ ਹਾਂ, ਐਸਐਸਪੀ ਦਫ਼ਤਰ ਵੀ ਘੇਰ ਸਕਦੇ ਹਾਂ। ਜੋ ਵੀ ਜਥੇਬੰਦੀਆਂ ਦਾ ਫੈਸਲਾ ਹੋਊ ਉਹ ਲਾਗੂ ਕੀਤਾ ਜਾਊ। ਸੋ ਮੈਂ ਧੰਨਵਾਦੀ ਹਾਂ ਗਿੱਲ ਸਾਹਿਬ, ਤੁਹਾਡੇ ਨਿਊਜ਼ ਨੰਬਰ ਵਨ ਦਾ, ਟੀਵੀ ਚੈਨਲ ਦਾ, ਇਹਨਾਂ ਦੇ ਦਾ, ਵਿਰਕ ਸਾਹਿਬ ਦਾ ਤੇ ਮਿਸਾਲ ਦਾ।
ਕਾਹਦੇ ਸੰਬੰਧ ਦਿੱਤਾ ਜੀ, ਆਪਾਂ ਦੱਸ ਦਿਓ।
ਇਹਨਾਂ ਸ਼ਬਦਾਂ ਨਾਲ ਹੀ ਮੈਂ ਆਸ ਕਰਦਾ ਕਿ ਸਾਨੂੰ ਨਿਆਂ ਮਿਲੂਗਾ। ਧੰਨਵਾਦ ਜੀ।
ਜੀ ਕੀ ਨਾਂ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ ਆ, ਮਜ਼ਦੂਰ ਸੰਘਰਸ਼ ਕਮੇਟੀ ਦਾ ਯੂਨੀਅਨ ਦਾ ਪ੍ਰਧਾਨ ਹਾਂ ਮੈਂ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਤਾਂ ਜਿਹੜਾ ਦੱਸਿਆ ਵੀ ਤੱਥਾਂ ਦੇ ਆਧਾਰ ਤੇ ਵੀ ਜਿਹੜੇ ਬਾਗੀ ਹੁਣ ਤੱਕ ਤੁਰੇ ਫਿਰਦੇ ਆ, ਚਾਹੇ ਉਹ ਪੁਲਿਸ ਮੁਲਾਜ਼ਮੀ ਆ, ਉਹਨਾਂ ਤੇ ਪਰਚਾ ਦਰਜ ਦੇ ਕੇ ਹੋ ਕੇ ਹੋ ਗਿਆ ਤੇ ਪਰ ਉਹਨਾਂ ਦੀ ਅਰੈਸਟ ਨਹੀਂ ਪੈ ਗਈ, ਉਹਨਾਂ ਦੀ ਅਰੈਸਟ ਪਾਉਣੀ ਜ਼ਰੂਰੀ ਆ। ਤੇ ਜਿਹੜੇ ਦੋ ਪਰਿਵਾਰ ਆ, ਇੱਕ ਪੀੜਤ ਪਰਿਵਾਰ ਬਾਹਰ ਕਰਤਾ, ਇੱਕ ਐਫ ਆਈ ਦਰਜ ਆ, ਉਹ ਸ਼ਾਮਲ ਹੋਣੇ ਚਾਹੀਦੇ ਨੇ। ਜਿਹੜੀ ਦੂਜੀ ਮੰਗ ਪੱਤਰ ਹੀ ਦਿੱਤਾ ਸੀ ਨਸੀਬ ਵਿਰਕ ਵੱਲੋਂ, ਤੇ ਇਧਰ ਵੀ ਭੈਣ ਕੁਲਵੰਤ ਕੌਰ ਦੇ ਸੰਬੰਧ 'ਚ ਅੱਜ ਮੰਗ ਪੱਤਰ ਦਿੱਤਾ ਵੀ ਇਹ 'ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਪਤਾ ਲੱਗੇ ਵੀ ਕਿੰਨੇ ਟਾਈਮ 'ਚ ਕਾਰਵਾਈ ਅਰੈਸਟ ਪਾਉਂਦੇ ਹੋ ਤੁਸੀਂ। ਐਸਐਸਪੀ ਸਾਹਿਬ ਨੂੰ ਮਿਲਿਆ ਸੀ ਅੱਜ। ਜਿਹੜੀ ਨਸੀਬ ਵਿਰਕ ਦੀ ਸੀਗੀ, ਤਿੰਨ ਤਰੀਕ ਦਾ ਹਮਲਾ ਹੋਇਆ, ਜਿਹੜੇ ਨਸੀਬ ਵਿਰਕ ਨੇ ਬਿਆਨ ਲਿਖਾਏ ਆ, ਉਹ ਬਿਆਨਾਂ ਦੇ ਆਧਾਰ ਤੇ ਪੁਲਿਸ ਪਰਚਾ ਨਹੀਂ ਕਰ ਰਹੀ। ਕਿਉਂ? ਉਹ ਆਨੀ ਕਾਨੀ ਕਰ ਰਹੀ ਆ, ਅਣਪਛਾਤੇ ਕਰ ਰਹੀ ਆ। ਅਸੀਂ ਐਸਪੀਡੀ ਨੂੰ ਵੀ ਕਿਹਾ ਸੀਗਾ ਵੀ ਜਿਹੜਾ ਵਾ ਇਹਦੇ ਬਿਆਨਾਂ ਦੇ ਆਧਾਰ ਤੇ ਪਰਚਾ ਹੋਣਾ ਚਾਹੀਦਾ, ਜੋ ਵੀ ਨਸੀਬ ਸਿੰਘ ਨੇ ਬਿਆਨ ਲਿਖਾਇਆ, ਪਰ ਪੁਲਿਸ ਉਹ ਕਰਨ ਨੂੰ ਤਿਆਰ ਨਹੀਂ ਹੈ। ਕਿਉਂ? ਬੀਬੀ ਦਾ ਦਬਦਬਾ ਹੀ ਇੰਨਾ। ਚਾਰ ਚੁਫੇਰੇ ਦੇਖ ਲਓ ਵੀ ਚਾਰ ਇਹਨਾਂ ਦੇ ਐਮਐਲਏ ਜਿਹੜੇ ਘੇਰੇ 'ਚ ਆਏ ਹੋਏ ਆ, ਕਿਤੇ ਪੱਤਰਕਾਰਾਂ ਤੇ ਹਮਲਾ, ਕਿਤੇ ਗੁੰਡਿਆਂ ਲਈ ਕਰਾਇਆ ਜਾਂਦਾ, ਕਿਤੇ ਪਰਚੇ ਕਰਾਏ ਜਾਂਦੇ ਨੇ, ਕਿਤੇ ਤੀਹ ਲੱਖ ਵਾਲਾ ਮਸਲਾ ਜਿਹੜਾ ਬਰਨਾਲੇ ਵਾਲਾ, ਉਹਦੇ ਵਿੱਚ ਘੇਰੇ 'ਚ ਆਏ ਹੋਏ ਨੇ। ਪ੍ਰਧਾਨਗਿਰੀ ਇੱਕ ਤੀਹ ਲੱਖ 'ਚ ਦੇਣੀ ਸੀ, ਜਿੱਧਰੋਂ ਪਚਵੰਜਾ ਲੱਖ ਮਿਲ ਗਿਆ, ਉਧਰ ਪ੍ਰਧਾਨਗਿਰੀ ਦਿੱਤੀ ਗਈ, ਇੱਧਰੋਂ ਕੱਟਤੀ। ਜਿਹੜਾ ਦੂਜੀ ਗੱਲ ਸੀ ਨਸੀਬ ਨੂੰ ਅਸੀਂ ਕਿਹਾ ਸੀ ਵੀ ਇਹਨੂੰ ਖਤਰਾ ਵਾ, ਐਸਪੀਡੀ ਸਾਹਿਬ ਨੂੰ ਵੀ ਇਹਨੂੰ ਸੁਰੱਖਿਆ ਦਿੱਤੀ ਜਾਵੇ, ਸੁਰੱਖਿਆ ਜ਼ਰੂਰੀ ਆ, ਕਿਉਂ ਇਕੱਲੇ ਫਿਰਦੇ ਨੇ ਰਿਪੋਰਟਰ, ਕਿਤੇ ਵੀ ਜਾਂਦੇ ਨੇ ਇਕੱਲੇ, ਕਹਿ ਰਹੇ ਇਕੱਠੇ ਰਹਿ ਨਹੀਂ ਸਕਦੇ, ਵੀ ਇਹਨਾਂ ਨੂੰ ਸੁਰੱਖਿਆ ਦੇਣਾ ਬਹੁਤ ਜ਼ਰੂਰੀ ਆ। ਜੋ ਵੀ ਕੱਲ੍ਹ ਨੂੰ ਗੱਲਬਾਤ ਹੁੰਦੀ ਆ ਇਹਨਾਂ ਤੇ ਜਾਂ ਨੁਕਸਾਨ ਕਿਸੇ ਤਰ੍ਹਾਂ ਦਾ ਵੀ ਹੁੰਦਾ, ਉਹ ਬੀਬੀ ਐਮਐਲਏ ਸਾਹਿਬ ਸਰਬਜੀਤ ਦੀ ਜ਼ਿੰਮੇਦਾਰ ਹੋਊਗੀ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।